ਸਿਰੀ ਰਾਗ ਮਹੱਲਾ ਪੰਜਵਾਂ ਪੈ ਪਾਈ ਮਨਾਈ ਸੋਏ ਜੀਉ ਸਤਿਗੁਰੂ ਪੁਰਖ ਮਲਾਇਆ ਤਿਸ ਜੇ ਵੜਿਆ ਬਨ ਨਾ ਕੋਈ ਜੀਉ ਰਹਾਉ ਗੁਸਾਈ ਮਿਹੰਦਾ ਇਠੜਾ ਅੰਮ ਅੱਬੇ ਥਾਮ ਮਿੱਠੜਾ ਭੈਣ ਭਾਈ ਸਭ ਸੱਜਣਾ ਤੁਧ ਜੇ ਹਾ ਨਾਹੀ ਕੋਈ ਜੀਉ ਤੇਰਾ ਹੁਕਮੇ ਸਾਉਣ ਆਇਆ ਮੈਂ ਸਤ ਕਾ ਹਲ ਜੋ ਆਇਆ ਨਾਉ ਬੀਜਣ ਲੱਗਾ ਆਸ ਕਰ ਹਰ ਬੂਹਲ ਬਖਸ਼ ਜਮਾਏ ਜੀਉ ਹਉ ਗੁਰ ਮਿਲੇ ਇੱਕ ਪਛਾਣ ਦਾ ਦੁਈਆ ਕਾਗਲ ਚਿਤ ਨਾ ਜਾਣਦਾ ਹਰ ਇੱਕ ਤੈ ਕਾਰਹਿ ਲਾਏ ਹੋਣ ਜਿਉ ਭਾਵੇਂ ਤਿਵੇਂ ਨਿਭਾਏ ਜੀਉ ਤੁਸੀਂ ਭੋਗੇ ਹੋ ਪੁੰਚੋ ਹੋ ਭਾਈ ਹੋ ਗੁਰ ਦੀ ਬਾਣ ਕਵਾਏ ਪੈਨਾਈਓ ਹਉ ਹੋ ਆ ਮਾਹਰ ਪਿੰਡ ਦਾ ਬਾਨਿਆਂ ਦੇ ਪੰਜ ਸ਼੍ਰੀਕ ਜੀਉ ਹਉ ਆਇਆ ਸਾਵੇਂ ਤੇ ਹੰਡਿਆ ਪੰਜ ਕਿਰਸਾਨ ਮੁਜੇਰੇ ਮੈਂਡਿਆ ਕੰਨ ਕੋਈ ਕੱਢਣਾ ਹੰਗਈ ਨਾਨਕ ਵੁਟਾ ਕੋ ਗਗਰਾਉ ਜਿਉ ਹਉ ਵਾਰੀ ਘੁੰਮਾਂ ਜਾਮਦਾ ਇਕ ਸਾਹ ਤੁਧ ਧਿਆਏ ਦਾ ਉੱਜੜ ਥਿਓ ਵਸਾਇਓ ਹਉ ਤੁਧ ਵਿਟਹੁ ਕੁਰਬਾਨ ਜਿਉ ਹਰ ਇੱਠੈ ਨਿਤ ਧਿਆਏਂਦਾ ਮਨ ਚਿੰਦੀ ਸੋ ਫਲ ਪਾਏਂਦਾ ਸਭੇ ਕਾਜ ਸੁਵਾਰਿਅਨ ਲਾਹੀਅਨ ਮਨ ਕੀ ਭੁਖ ਜੀਉ ਮੈਂ ਛੱਡਿਆ ਸਭ ਤੰਦੜਾ ਗੁਸਾਈ ਸੇਵੀ ਸੱਚੜਾ ਨਉ ਨਿਦ ਨਾਮ ਨਿਧਾਨ ਹਰ ਮੈਂ ਪੱਲੇ ਬਦਾ ਸ਼ਿਕ ਜੀਉ ਮੈਂ ਸੁਖੀ ਹੂੰ ਸੁਖ ਪਾਇਆ ਗੁਰ ਅੰਤਰ ਸ਼ਬਦ ਵਸਾਇਆ ਸਤਗੁਰ ਪੁਰਖ ਵੇਖਾਲਿਆ ਮਸਤਕ ਤਰਕੇ ਹੱਥ ਜੀਉ ਮੈਂ ਬੱਦੀ ਸੱਚ ਧਰਮਸਾਲ ਹੈ ਗੁਰ ਸਿੱਖਾਂ ਲਹਿੰਦਾ ਪਾਲ ਕੈ ਪੈਰ ਧੋਵਾਂ ਪੱਖਾ ਫੇਰਦਾ ਤਿਸ ਨਿਮ ਨਿਮ ਲੱਗਾ ਪਾਏ ਜੀਉ ਸੁਣ ਗੱਲਾਂ ਗੁਰ ਪਹਿ ਆਇਆ ਨਾਮ ਦਾ ਨਿਸ਼ਾਨ ਦੜਾਇਆ ਸਭ ਮੁਕਤ ਹੋਆ ਸਹਸਾਰੜਾ ਨਾਨਕ ਸੱਚੀ 베ੜੀ ਛਾੜ ਜੀਉ ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਉ ਦੇ ਕੰਨ ਸੁਣੋ ਅਰਦਾਸ ਜੀਉ ਤੋਕ ਵਜਾਏ ਸਭ ਡਿੱਠੀਆਂ ਤੁਸ ਆਪੇ ਲਇਨ ਛਡਾਏ ਜੀਓ ਹੁਣ ਹੁਕਮ ਹੋਆ ਮਿਹਰਮਾਨ ਦਾ ਪੈ ਕੋਈ ਨਾ ਕਿਸੈ ਰ ਜਾਣਦਾ ਸਭ ਸੁਖਾਲੀ ਬੁੱਠੀਆਂ ਤੇ ਉਹ ਆਹਲੇ ਮੀਰਾਜ ਜੀਓ ਚਿਮ ਚਿਮ ਅਮਰਤ ਵਰਸਦਾ ਬੁਲਾਇਆ ਬੋਲੀ ਖਸਮ ਦਾ ਬਹੁ ਮਾਨ ਕੀਆ ਤੂ ਦੇ ਉਪਰੇ ਤੂੰ ਆਪੇ ਪਾਏ ਥਾਂ ਜੀਓ ਤੇਰੀਆਂ ਭਗਤਾਂ ਭੁਖ ਸਦ ਤੇਰੀਆਂ ਹਰ ਲੋਚਾ ਪੂਰਨ ਮੇਰੀਆਂ ਦੇਹੋ ਦਰਸ ਸੁਖ ਦਾਤਿਆ ਮੈਂ ਗਲ ਵਿੱਚ ਲੈ ਹੋ ਮਲਾਈ ਜੀਉ ਤੁਦ ਜੇਵੜ ਅਵਰ ਨਾ ਭਾਲਿਆ ਤੂੰ ਦੀਪ ਲੋਪ ਭਇਆ ਲਿਆ ਤੂੰ ਥਾਨ ਤਨੰਤਰ ਰਵ ਰਹਿਆ ਨਾਨਕ ਭਗਤਾਂ ਸਾਚੇ ਆਧਾਰ ਜੀਉ ਹਉ ਗੁਸਾਈ ਦਾ ਪਹਿਲਵਾਨੜਾ ਮੈਂ ਗੁਰ ਮਿਲਿ ਉਚਦ ਮਾਲੜਾ ਸਭ ਹੋਈ ਸਿੰਝ ਇਕੱਠੀਆਂ ਦਈਓ ਬੈਠਾ ਵੇਖੈ ਆਪ ਜੀਓ ਬਾਤ ਵਜਨ ਟਮਕ ਪੇਰੀਆਂ ਮਲ ਲੱਥੇ ਲੈਂਦੇ ਫੇਰੀਆਂ ਨੇਹਤੇ ਪੰਜ ਜਵਾਨ ਮੈਂ ਗੁਰਥਾ ਪੀ ਦਿੱਤੀ ਕੰਡ ਜੀਓ ਸਭ ਇਕੱਠੇ ਹੋਏ ਆਇਆ ਕਰ ਜਾਸਨ ਬਾਤ ਵਟਾਇਆ ਗੁਰਮਖ ਲਾਹਾ ਲੈ ਗਏ ਮਨ ਮੁਖ ਚੱਲੇ ਮੂਲ ਗਵਾਏ ਜੀਓ ਤੂੰ ਵਰਨਾ ਚਿਹਨਾ ਬਾਹਰਾ ਹਰ ਜਿਸ ਹੈ ਹਾਜ਼ਰ ਜਾਹਰਾ ਸੁਣ ਸੁਣ ਤੁਜੈ ਧਿਆਇ ਦੇ ਤੇਰੇ ਭਗਤ ਰਤੇ ਗੁਣਤਾਸ ਜੀਉ ਮੈਂ ਜੁਗ ਜੁਗ ਦਈਐ ਸੇਵੜੀ ਗੁਰ ਕੱਟੀ ਮਹਿੰਦੀ ਜੇਵੜੀ ਹਉ ਬਾਹੜ ਸਿੰਜਨਾ ਨਚਉ ਨਾਨਕ ਅਉਸਰ ਲੰਦਾ ਪਾਲ ਜੀਉ ਇੱਕ ਓਅੰਕਾਰ ਸਤਗੁਰ ਪ੍ਰਸਾਦ ਸ੍ਰੀ ਰਾਗ ਮਹੱਲਾ ਪਹਿਲਾ ਪਹਿਰੀ ਘਰ ਪਹਿਲਾ ਪਹਿਲਾ ਪਹਿਰ ਰਹਿਣ ਕੈ ਬਣ ਜਾ ਰਿਆ ਮਿੱਤਰਾ ਹੁਕਮ ਪਿਆ ਗਰਵਾਸ ਪੁਰਦ ਤਪ ਅੰਤਰ ਕਰੇ ਬਣ ਜਾ ਰਿਆ ਮਿੱਤਰਾ ਖਸਮ ਸੇਤੀ ਅਰਦਾਸ ਖਸਮ ਸੇਤੀ ਅਰਦਾਸ ਵਖਾਣੇ ਪੁਰਦ ਧਿਆਨ ਲਿਵ ਲਾਗਾ ਨਾ ਮਰ ਜਾਦ ਆਇਆ ਕਲ ਭੀਤਰ ਬਾਹੋੜ ਜਾਸੀ ਨਾਂਗਾ ਜੈਸੀ ਕਲਮ ਬੁੜੀ ਹੈ ਮਸਤਕ ਤੈਸੀ ਜਿੜੇ ਪਾਸ ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ ਹੁਕਮ ਪਇਆ ਗਰਭਾਸ ਦੂਜੇ ਪਹਿਰੈ ਰਹਿਣ ਕੈ ਬਣਜਾਰਿਆ ਮਿੱਤਰਾ ਵਿਸਰਗਿਆ ਧਿਆਨ ਹੱਥੋ ਹੱਥ ਨਚਾਈਐ ਬਣਜਾਰਿਆ ਮਿੱਤਰਾ ਜਿਉਂ ਜਸੁਦਾ ਘਰ ਕਾਨ ਹੱਥੋ ਹੱਥ ਨਚਾਈਐ ਪ੍ਰਾਣੀ ਮਾਤ ਕਹਿ ਸੁਤ ਮੇਰਾ ਚੇਤ ਅਚੇਤ ਮੂੜ ਮਨ ਮੇਰੇ ਅੰਤ ਨਹੀਂ ਕਛ ਤੇਰਾ ਜਿਨ ਰਚ ਰਚਿਆ ਤਿਸਹਿ ਨਾ ਜਾਣੈ ਮਨ ਭੀਤਰ ਧਰ ਗਿਆਨ ਕਹੋ ਨਾਨਕ ਪ੍ਰਾਣੀ ਦੂਜੇ ਪਹਿਰੈ ਵਿਸਰ ਗਿਆ ਧਿਆਨ ਤੀਜੇ ਪਹਿਰੈ ਰੈਣਕੈ ਵਣ ਜਾ ਰਿਆ ਮਿੱਤਰਾ ਤਨ ਜੋਬਨ ਸਿਉ ਚੇਤਾ ਹਰਿ ਕਾ ਨਾਮ ਨਾ ਚੇਤਿ ਹੀ ਵਣ ਜਾ ਰਿਆ ਮਿੱਤਰਾ ਬੱਦਾ ਛੁਟਹਿ ਜੇਤਾ ਹਰ ਕਾ ਨਾਮ ਨਾ ਚੀਤੇ ਪ੍ਰਾਣੀ ਵਿਕਲ ਭਇਆ ਸੰਗ ਮਾਇਆ ਤਨ ਸਿਉ ਰਤਾ ਜੋਬਨ ਮਤਾ ਅਹਿਲਾ ਜਨਮ ਗਵਾਇਆ ਧਰਮ ਸੇਤੀ ਵਪਾਰ ਨਾ ਕੀਤੋ ਕਰਮ ਨਾ ਕੀਤੋ ਮੇਤਾ ਕਹੋ ਨਾਨਕ ਤੀਜੇ ਪਹਿਰੇ ਪ੍ਰਾਣੀ ਤਨ ਜੋਬਨ ਸਿਉ ਚੇਤਾ ਚੌਥੇ ਪਹਿਰੇ ਰਹਿਣ ਕੈ ਬਨਜਾਰਿਆ ਮਿੱਤਰਾ ਲਾਵੀ ਆ ਆਖੀਤ ਜਾਂ ਜਮ ਪਕੜ ਚ ਲਾਇਆ ਬਨ ਜਾ ਰਿਆ ਮਿੱਤਰਾ ਕਿਸੈ ਨਾ ਮਿਲਿਆ ਭੀਤ ਭੀਤ ਚੇਤ ਹਰ ਕਿਸੈ ਨਾ ਮਿਲਿਉ ਜਾਂ ਜਮ ਪਕੜ ਚ ਲਾਇਆ ਝੂਠਾ ਅਰਦਨ ਹੋਆ ਦਵਾਲੈ ਖਿਨ ਮਹਿ ਭਇਆ ਪਰਾਇਆ ਸਾਈ ਪਸਤ ਪ੍ਰਾਪਤ ਹੋਈ ਜਿਸ ਸਿਓ ਲਾਇਆ ਹੀਤ ਕਹੋ ਨਾਨਕ ਪ੍ਰਾਣੀ ਚੌਥੇ ਪਹਿਰੈ ਲਾਵੀ ਨੁਣੇ ਆਖੇ ਤਾ ਸ੍ਰੀ ਰਾਗ ਮਹੱਲਾ ਪਹਿਲਾ ਪਹਿਲਾ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਬਾਲਕ ਬੁੱਧ ਅਚੇਤ ਖੀਰ ਪੀਐ ਖੇਲਾਈਐ ਬਣਜਾਰਿਆ ਮਿੱਤਰਾ ਮਾਤ ਪਿਤਾ ਸੁੱਤ ਹੇਤ ਮਾਤ ਪਿਤਾ ਸੁੱਤ ਨੇਹੁ ਕਨੇਰਾ ਮਾਇਆ ਮੋਹ ਸਬਾਈ ਸੰਜੋਗੀ ਆਇਆ ਕਿਰਤ ਕਮਾਇਆ ਕਰਨੀ ਕਾਰ ਕਰਾਈ ਰਾਮ ਨਾਮ ਬਿਨ ਮੁਕਤ ਨਾ ਹੋਈ ਬੂਢੀ ਦੂਜੇ ਹੇਤਾ ਕਹੋ ਨਾਨਕ ਪ੍ਰਾਣੀ ਪਹਿਲਾ ਪਹਿਰੈ ਛੂ ਟਹਿਗਾ ਹਰ ਚੇਤਾ ਦੂਜੇ ਪਹਿਰੈ ਰੈਣਕੇ ਬਣ ਜਾ ਰਿਆ ਮਿੱਤਰਾ ਪਰ ਜੋ ਬਨ ਮੈਂ ਮਤ ਅਹੰਸ ਕਾਮ ਵਿਆਪਿਆ ਬਣ ਜਾ ਰਿਆ ਮਿੱਤਰਾ ਅੰਦੁਲੇ ਨਾਮ ਨਾ ਚੇਤਾ ਰਾਮ ਨਾਮ ਘਟ ਅੰਤਰ ਨਾਹੀ ਹੋਰ ਜਾਣ ਰਸ ਕਸ ਮੀਠੇ ਗਿਆਨ ਧਿਆਨ ਗੁਣ ਸੰਜਮ ਨਾਹੀ ਜਨਮ ਮਰ ਹੋਗੇ ਝੂਠੇ ਤੀਰਥ ਵਰਤ ਸੁਚ ਸੰਜਮ ਨਾਹੀ ਕਰਮ ਧਰਮ ਨਹੀਂ ਪੂਜਾ ਨਾਨਕ ਭਾਏ ਭਗਤ ਨਿਸਤਾਰਾ ਦੁਬਧਾ ਵਿਆਪੈ ਦੂਜਾ ਤੀਜੇ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਸਰ ਹੰਸ ਉਲੱਥੜੀ ਆਈ ਜੋ ਬਣ ਘਟੈ ਜਰੂਆ ਜਿਨੈ ਬਣਝਾਰਿਆ ਮਿੱਤਰਾ ਆਮ ਘਟੈ ਦਿਨ ਜਾਈ ਹੰਤਕਾਲ ਪਛਤਾਸੀ ਅੰਦਲੇ ਜਾਂ ਜਮ ਪਕੜ ਚਲਾਇਆ ਸਭ ਕਿਛੇ ਆਪਣਾ ਕਰ ਕਰ ਰਾਖਿਆ ਖਿਨਮਹਿ ਭਇਆ ਪਰਾਇਆ ਬੁੱਧਵਸਰ ਜੀ ਗਈ ਸਿਆਣਪ ਕਰੇ ਅਵਗਣ ਪਛਤਾਇ ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ ਪ੍ਰਭ ਚਿਤ ਤੋ ਲਿਵ ਲਾਈ ਚੌਥਾ ਪਹਿਰੇ ਰੈਣ ਕੈ ਬਣਜਾਰਿਆ ਮਿੱਤਰਾ ਵਿਰਧ ਭਇਆ ਤਨ ਕੀਨ ਅੱਖੀ ਅੰਧ ਨਾ ਦੀਸੈ ਬਣਜਾਰਿਆ ਮਿੱਤਰਾ ਕੰਨੀ ਸੁਣੈ ਨਾ ਵੈਣ ਅੱਖੀ ਅੰਧ ਜੀਬ ਰਸ ਨਾਹੀ ਰਹੀ ਪਰਾ ਕੋ ਤਾਣਾ ਗੁਣੀ ਅੰਤਰ ਨਾਹੀ ਕਿਉ ਸੁਖ ਪਾਵੇ ਮਨ ਮੁਖਿ ਆਵਣ ਜਾਣਾ ਖੜ ਪੱਕੀ ਕੁੜ ਭਜੈ ਬਿਨਸੈ ਆਏ ਚੱਲੇ ਕਿਆ ਮਾਨ ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਗੁਰਮਖ ਸ਼ਬਦ ਪਛਾਣ ਓੜਕ ਆਇਆ ਤਿੰਨ ਸਾਹ ਆ ਬਣ ਜਾ ਰਿਆ ਮਿੱਤਰਾ ਜਰ ਜਰਵਾਣਾ ਕੰਨ ਇਕ ਰਤੀ ਗੁਣ ਨਾ ਸਮਾਨਿਆ ਬਣ ਜਾ ਰਿਆ ਮਿੱਤਰਾ ਅਬ ਗਣ ਖੜਸਨ ਬੰਨ ਗੁਣ ਸੰਜਮ ਜਾਵੇ ਚੋਟ ਨਾ ਖਾਵੇ ਨਾ ਤਿਸ ਜੰਮਣ ਮਰਨਾ ਕਾਲ ਜਾਲ ਜਮ ਜੋਹੀ ਨਾ ਸਾਕੇ ਬਾਈ ਭਗਤ ਭੈ ਤਰਨਾ ਪਤ ਸੇਤੀ ਜਾਵੈ ਸਹਿਜ ਸਮਾਵੈ ਸਗਲੇ ਦੁਖ ਮਟਾਵੈ ਕਹੋ ਨਾਨਕ ਪ੍ਰਾਣੀ ਗੁਰਮੁਖ ਛੂਟੈ ਸਾਚੇ ਤੇ ਪਤ ਪਾਵੈ